ਕੱਪੜੇ ਸਾਰਿਆਂ ਦੇ ਲਹਾ ਲਏ ਇੱਕਦਮ, ਤੇ ਉਦੋਂ ਬਾਅਦ ਉੱਥੇ ਬਾਰਾਂ ਦਿਨ ਇੱਦਾਂ ਲੰਘੇ ਵੀ ਜਿਵੇਂ ਮੈਨੂੰ ਸਦੀਆਂ ਹੀ ਹੋ ਗਈਆਂ ਹੁੰਦੀਆਂ, ਵੀ ਜਿਵੇਂ ਕੈਦੀ ਦਿਖਾਏ ਜਾਂਦੇ ਆ ਵੀ ਉਹਨਾਂ ਨੂੰ ਸਾਰੇ ਕੱਪੜੇ ਲਹਾ ਲੈਂਦੇ ਆ ਉਹ।
ਠੀਕ ਹੈ। ਠੀਕ ਹੈ ਬਾਈ।
ਉਹ ਟੋਟਲ ਟਾਈਮ ਦਿੰਦੇ ਆ ਪੰਜ ਮਿੰਟ। ਉਹ ਦਿਨ ਵੀ ਇੱਦਾਂ ਦੇ ਸੀਗੇ ਵੀ ਨਰਕ ਜਿਸ ਹਿਸਾਬ ਨਾਲ ਕਹਿ ਦਈਏ ਵੀ ਉਹ ਨਰਕ ਵਾਲੇ ਦਿਨ ਸੀਗੇ।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਵਾਲੇ ਪੋਡਕਾਸਟ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਮੀਦ ਕਰਦਾ ਉਸੇ ਤਰ੍ਹਾਂ ਇਸ ਨੂੰ ਵੀ ਤੁਸੀਂ ਪਿਆਰ ਦਿਓਗੇ। ਅੱਜ ਆਪਾਂ ਲੈ ਕੇ ਆ ਰਹੇ ਹਾਂ ਨਵਾਂ ਪੋਡਕਾਸਟ, ਇੱਕ ਅਲੱਗ ਤਰੀਕੇ ਦਾ, ਅਲੱਗ ਕਨਸੈਪਟ ਹੈਗਾ। ਤੁਸੀਂ ਪੋਡਕਾਸਟ ਨੂੰ ਪੂਰਾ ਦੇਖਣਾ, ਆਪਾਂ ਇਹਦੇ ਵਿੱਚ ਰੀਅਲ ਗੱਲਾਂ ਕਰਾਂਗੇ ਬਾਈ ਨਾਲ। ਬਾਈ ਅੱਜ ਆਪਣੇ ਨਾਲ ਆਏ ਨੇ ਲਵਪ੍ਰੀਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਚਾਲ ਆ?
ਹਾਲ ਚਾਲ ਵਧੀਆ ਬ్రో, ਤੁਸੀਂ ਦੱਸੋ ਕਿੱਦਾਂ, ਠੀਕ ਹੋ?
ਵਧੀਆ ਵਧੀਆ ਵਧੀਆ। ਹੋਰ ਬਾਈ ਪਿੰਡ ਕਿਹੜਾ ਆਪਣਾ?
ਪਿੰਡ ਹੈਗਾ ਆਪਣਾ ਬਈ ਮਹਿਤੀਆਣਾ ਮਾਣੂਕੇ ਸੰਧੂਆਂ, ਜਗਰਾਉਂ ਲਾਗੇ, ਜ਼ਿਲ੍ਹਾ ਲੁਧਿਆਣਾ।
ਮਾਨੂ ਕੇਸਨ ਜਗਰਾਉਂ ਲੱਗੇ। ਠੀਕ ਹੈ ਬਾਈ। ਸਟੱਡੀ ਕਿੱਥੇ ਤੱਕ ਕੀਤੀ?
ਸਟੱਡੀ ਵੀਰੇ ਆਪਾਂ ਕੀਤੀ ਆ ਦਸਵੀਂ ਤੱਕ। ਇਹ ਤੋਂ ਬਾਅਦ ਘਰ ਦੀਆਂ ਕੁਛ ਪ੍ਰੋਬਲਮਾਂ ਕਰਕੇ ਅਗਲੀ ਸਟੱਡੀ ਦੁਆ ਨਹੀਂ ਕਰ ਸਕੇ, ਤਾਂ ਕਰਕੇ।
ਦਸਵੀਂ ਤੱਕ। ਮਲੇਸ਼ੀਆ ਆਉਣ ਦਾ ਕਾਰਨ ਕਿਵੇਂ ਬਣਿਆ? ਸ਼ੌਂਕ ਸੀ ਜਾਂ ਮਜਬੂਰੀ ਸੀ?
ਵੀਰੇ ਯਾਰ ਜੇ ਆਪਾਂ ਸੋਚੀਏ ਤਾਂ ਮਜਬੂਰੀ ਵੀ ਖਾਸ ਇੰਨੀ ਨਹੀਂ ਸੀਗੀ ਅਤੇ ਸ਼ੌਂਕ ਹੀ ਸੀਗਾ ਇੱਕ ਵੀ ਆਪਾਂ ਦੇਖਦੇ ਹਾਂ ਵੀ ਆਪਾਂ ਸੋਚ ਲੈਂਦੇ ਹਾਂ ਵੀ ਇੱਦਾਂ ਜ਼ਿੰਦਗੀ 'ਚ ਯਾਰ ਉਹ ਆਪਣਾ ਯਾਰ ਦੋਸਤ ਬਾਹਰ ਗਿਆ, ਆਪਾਂ ਉਹਦੇ ਨਾਲ ਜਾ ਕੇ ਦੇਖੀਏ ਵੀ ਕੀ ਰੰਗ ਢੰਗ ਆ, ਇੱਦਾਂ ਕਰਕੇ ਸਬੱਬ ਬਣਿਆ ਆਪਾਂ ਮਲੇਸ਼ੀਆ ਆਏ।
ਮੰਗਰ ਲੱਗ ਕੇ ਆ ਗਏ ਕਿਸੇ।
ਹਾਂ, ਮਤਲਬ ਕਿ ਉਹਦਾ ਸਬੱਬ ਬਣ ਗਿਆ ਤਾਂ ਆਪਾਂ ਬਾਹਰ ਆ ਗਏ ਇੱਦਾਂ ਸ਼ੌਂਕ ਵਜੋਂ ਹੀ, ਤਾਂ ਕਰਕੇ।
ਕਿੰਨਾ ਚਿਰ ਹੋ ਗਿਆ ਬਾਈ ਮਲੇਸ਼ੀਆ 'ਚ?
ਮਲੇਸ਼ੀਆ 'ਚ ਬਈ ਦੋ ਹਜ਼ਾਰ ਇੱਕੀ 'ਚ ਆਇਆ ਸੀ ਮੈਂ ਅਤੇ ਪੱਚੀ ਚੱਲ ਪਿਆ।
ਦੋ ਪੱਚੀ ਚੱਲ ਪਿਆ।
ਹਾਂਜੀ।
ਘਰ ਬਾਰ ਸੈੱਟ ਆ ਬਈ ਜਮਾ?
ਸਾਰਾ ਓਕੇ ਆ ਬਈ, ਘਰ ਬਾਰ ਸਭ ਸੈੱਟ ਆ, ਓਕੇ।
ਬਾਈ ਇੱਕ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀਗੇ, ਉਹ ਤੁਸੀਂ ਇੱਕ ਵਾਰੀ ਜੇਲ੍ਹ 'ਚ ਨਹੀਂ ਫੜੇ ਗਏ ਸੀ, ਆਪਾਂ ਉਹਦੇ ਬਾਰੇ ਗੱਲਾਂ ਕਰਨੀਆਂ ਨੇ, ਕਿਉਂਕਿ ਆਪਾਂ ਉੱਦਾਂ ਗੱਲਾਂ ਕਰਨੀਆਂ ਵੀ ਕਈ ਵਾਰ ਅੰਦਰ ਦੀ ਗੱਲ ਕਿਸੇ ਨੂੰ ਪਤਾ ਨਹੀਂ ਹੁੰਦਾ, ਠੀਕ ਹੈ ਨਾ?
ਹਾਂਜੀ ਬਈ। ਹਾਂਜੀ ਹਾਂਜੀ। ਹਾਂਜੀ ਹਾਂਜੀ ਬਈ ਯਾਰ ਸਹੀ ਹੈ ਜੀ।
ਹੂੰ ਸਟਾਰਟਿੰਗ ਤੋਂ ਵਧੀਆ ਦੱਸੋ ਬਈ, ਠੀਕ ਹੈ ਨਾ? ਕਿਉਂਕਿ ਆਉਣ ਵਾਲਾ ਬੰਦਾ ਹਨਾ, ਜਿਹੜਾ ਵੀ ਨਵਾਂ ਆਊਗਾ ਹਨਾ, ਆਪਦਾ ਪ੍ਰੋਪਰਲੀ ਰੈਡੀ ਹੋ ਕੇ ਆਵੇ ਸਾਰਾ।
ਹਾਂਜੀ ਬਈ। ਹਾਂਜੀ, ਇਹ ਤਾਂ ਗੱਲ ਹੈ ਜੀ। ਪਤਾ ਗੱਲ ਕੀ ਸੀ ਬ్రో, ਦੋ ਹਜ਼ਾਰ ਚੌਵੀ ਦੀ ਗੱਲ ਆ, ਦੋ ਹਜ਼ਾਰ ਚੌਵੀ 'ਚ ਚਾਰ ਤਰੀਕ ਸੀਗੀ, ਸ਼ਾਮ ਦੇ ਸੱਤ ਕੁ ਵੱਜੇ ਹੋਏ ਸੀਗੇ, ਮੈਂ ਡਿਊਟੀ 'ਤੇ ਸੀ।
ਹੂੰ ਠੀਕ ਹੈ। ਠੀਕ ਹੈ।
ਉੱਥੇ ਉਸ ਟਾਈਮ 'ਤੇ ਇਮੀਗ੍ਰੇਸ਼ਨ ਆਈ, ਜੋ ਇੱਧਰਲੀ ਤੁਹਾਨੂੰ ਪਤਾ ਰੂਲ ਰੈਗੂਲੇਸ਼ਨ ਜੋ ਵੀ ਹੈਗੇ ਇੱਦਾਂ ਦੇ ਹੈ ਨਾ, ਉਹ ਆਈ ਅਤੇ ਉਹ ਸਾਨੂੰ ਚੱਕ ਕੇ ਮਤਲਬ ਕਿ ਬੜੀ ਲੋਰੀ ਆਈ, ਦਸ ਗਿਆਰਾਂ ਬੰਦੇ ਆਏ, ਉਹ ਸਾਨੂੰ ਮੰਨ ਕੇ ਇੱਕ ਵਾਰੀ ਲੈ ਗਏ, ਇੱਕ ਵਾਰੀ ਲੋਰੀ 'ਚ ਪਾ ਕੇ ਲੈ ਗਏ।
ਹੂੰ ਰਾਤ ਨੂੰ ਬਈ ਕਿ ਦਿਨ?
ਹਾਂ, ਰਾਤ ਦੇ ਸੱਤ ਵਜੇ।
ਠੀਕ ਹੈ।
ਅਤੇ ਇੱਦਾਂ ਕਰਕੇ ਸੀਗਾ, ਇੱਕ ਮੁੰਡਾ ਹੋਰ ਸੀ ਮੇਰੇ ਨਾਲ, ਆਪਣਾ ਯਾਰ ਦੋਸਤ ਖਾਸ ਸੀ, ਸਿਕੰਦਰ ਉਹਦਾ ਨਾਂ, ਬਹੁਤ ਖਾਸ ਸੀ ਬੰਦਾ ਆਪਣਾ।
ਠੀਕ ਹੈ।
ਅਤੇ ਵੀ ਦੋ ਜਣੇ ਸੀਗੇ ਅਤੇ ਸਾਨੂੰ ਲੈ ਗਏ ਇੱਧਰੋਂ ਸੱਤ ਵਜੇ ਉਹ ਲੈ ਕੇ ਗਏ ਅਤੇ ਦੂਜੇ ਦਿਨ ਸ਼ਾਮ ਦੇ ਸੱਤ ਵਜੇ ਮਤਲਬ ਕਿ ਖਾਣਾ ਖੂਣਾ ਦਿੱਤਾ ਉਹਨਾਂ ਨੇ। ਉਹਨਾਂ ਟਾਈਮ ਫਾਈਲ ਫੂਲ ਤਿਆਰ ਕੀਤੀ, ਜੋ ਵੀ ਪ੍ਰੋਸੈਸ ਹੁੰਦਾ ਉਹਨਾਂ ਦਾ, ਅਤੇ ਇੱਦਾਂ ਕਰਕੇ।
ਠੀਕ ਹੈ।
ਹਾਂਜੀ।
ਨਹੀਂ ਫਿਰ ਬਈ ਉੱਥੇ ਕਿਵੇਂ ਕੀਤਾ ਕੋਈ ਸਿਸਟਮ, ਜਦੋਂ ਫਾਈਲ ਤਿਆਰ ਹੋ ਗਈ ਇਹ ਤੋਂ ਬਾਅਦ ਕੀ ਕਰਦੇ ਹੋ?
ਜਿਵੇਂ ਆਪਾਂ ਰੀਅਲ ਦੇਖਦੇ ਹਾਂ ਵੀ ਫਿਲਮਾਂ 'ਚ ਦਿਖਾਇਆ ਜਾਂਦਾ ਵੀ ਜਿਵੇਂ ਕੈਦੀ ਦਿਖਾਏ ਜਾਂਦੇ ਆ ਵੀ ਉਹਨਾਂ ਨਾਲ ਕੀ ਸਲੂਕ ਕੀਤਾ ਜਾਂਦਾ, ਉਹ ਸਾਰਾ ਰੀਅਲ ਹੀ ਆ।
ਠੀਕ ਹੈ।
ਵੀ ਕਈ ਸੋਚਦੇ ਆ ਪਤਾ ਨਹੀਂ ਇਹ ਫੇਕ ਆ ਜਾਂ ਇੱਦਾਂ ਸੋਚਦੇ ਰਹਿੰਦੇ, ਇੱਦਾਂ ਦੀ ਕੋਈ ਗੱਲ ਨਹੀਂ ਗੀ, ਸਾਰਾ ਰੀਅਲ ਹੀ ਆ।
ਠੀਕ ਹੈ।
ਇੱਥੋਂ ਜਦੋਂ ਸਾਨੂੰ ਦੂਜੀ ਜੇਲ੍ਹ 'ਚ ਸ਼ਿਫਟ ਕੀਤਾ ਗਿਆ, ਸਾਨੂੰ ਵਰਦੀਆਂ ਦਿੱਤੀਆਂ ਗਈਆਂ। ਇਹ ਤੋਂ ਬਾਅਦ ਦੂਜੀ ਜੇਲ੍ਹ 'ਚ ਲੈ ਕੇ ਜਦੋਂ ਗਏ, ਵਰਦੀਆਂ ਦਿੱਤੀਆਂ ਉਹਨਾਂ ਨੇ, ਅਤੇ ਇਹ ਤੋਂ ਬਾਅਦ ਸਾਰਿਆਂ ਨੂੰ ਵੀ ਕੱਪੜੇ ਸਾਰਿਆਂ ਦੇ ਲਹਾ ਲਏ ਇੱਕਦਮ। ਅਤੇ ਇਹ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਵੀ ਉੱਥੇ ਕੀ ਹੁੰਦਾ, ਕੁੱਟਮਾਰ ਹੁੰਦੀ ਆ, ਜੋ ਪ੍ਰੋਸੈਸ ਉਹਨਾਂ ਦਾ ਉਹ ਕਰਦੇ ਆ। ਆਪਾਂ ਤਾਂ ਇਹੀ ਕਹਿੰਦੇ ਆ ਵੀ ਜੋ ਵੀ ਵੀਰਾ ਮਲੇਸ਼ੀਆ 'ਚ ਕੋਈ ਵੀ ਆ ਰਿਹਾ ਹੈ ਨਾ, ਵੀ ਆਪਦੇ ਜੋ ਵੀ ਪ੍ਰੂਫ ਆ, ਪਰਮਿਟ ਵਗੈਰਾ ਉਹਦਾ ਕਲੀਅਰ ਕਰਾ ਕੇ ਆਵੇ, ਵੀ ਦੋ ਨੰਬਰ 'ਚ ਵੀ ਬਹੁਤ ਜ਼ਿਆਦਾ ਰਿਸਕ ਆ ਅੱਜ ਦੇ ਸਮੇਂ 'ਚ, ਕਿਉਂਕਿ ਉੱਥੇ ਬਾਰਾਂ ਦਿਨ ਇੱਦਾਂ ਲੰਘੇ ਵੀ ਜਿਵੇਂ ਮੈਨੂੰ ਸਦੀਆਂ ਹੀ ਹੋ ਗਈਆਂ ਹੁੰਦੀਆਂ ਜੇਲ੍ਹ 'ਚ।
ਬਾਰਾਂ ਦਿਨ ਰਹੇ ਹੋ ਬਈ ਤੁਸੀਂ?
ਹਾਂਜੀ ਬਈ, ਬਾਰਾਂ ਦਿਨ ਰਿਹਾ ਮੈਂ ਜੇਲ੍ਹ 'ਚ। ਮੈਨੂੰ ਇੱਦਾਂ ਲੱਗਿਆ ਵੀ ਜਿਵੇਂ ਮੈਂ ਬਹੁਤ ਟਾਈਮ ਪਹਿਲਾਂ ਜੇਲ੍ਹ 'ਚ ਪੰਜ ਛੇ ਸੱਤ ਜਾਂ ਬਾਰਾਂ ਤੇਰਾਂ ਸਾਲ ਹੋ ਗਏ। ਉਹ ਦਿਨ ਵੀ ਇੱਦਾਂ ਦੇ ਸੀਗੇ ਵੀ ਨਰਕ ਜਿਸ ਹਿਸਾਬ ਨਾਲ ਕਹਿ ਦਈਏ ਵੀ ਉਹ ਨਰਕ ਵਾਲੇ ਦਿਨ ਸੀਗੇ। ਅਤੇ ਬਾਕੀ ਉੱਥੇ ਇੱਦਾਂ ਵੀ ਜੋ ਆਪਾਂ ਰੀਅਲ 'ਚ ਦੇਖ ਸੋਚ ਲੋਕੀ ਸੋਚਦੇ ਆ ਨਾ ਵੀ ਜੇਲ੍ਹ 'ਚ ਆਏ ਆ, ਕਹੀਆਂ ਗਈਆਂ ਗੱਲਾਂ ਫਲਾਨਾ, ਉਹ ਜਿਹੜੇ ਉਹ ਰੀਅਲ ਗੱਲਾਂ ਵਾ। ਜਿਹੜਾ ਬੰਦਾ ਉੱਥੇ ਜਾਂਦਾ, ਜਿਹਦੇ ਨਾਲ ਹੱਡ ਬੀਤੀ ਹੁੰਦੀ ਆ, ਉਹ ਬੰਦਾ ਹੀ ਦੱਸਦਾ ਵੀ ਇੱਦਾਂ ਉੱਥੇ ਕੀ ਆ। ਨਹੀਂ ਜਾਂ ਅੱਜ ਦੇ ਸਮੇਂ 'ਚ ਜਿੰਨੀਆਂ ਮੂੰਹ ਉਨੀਆਂ ਗੱਲਾਂ ਹਨਾ, ਤੈਨੂੰ ਪਤਾ ਹੀ ਆ ਬਾਕੀ ਬਈ।
ਬਈ ਇੱਕ ਉਹ ਤੁਸੀਂ ਦੱਸਦੇ ਸੀ ਉਹ ਪੰਜ ਮਿੰਟ ਨਹਾ ਕੇ ਆਉਣ ਵਾਲਾ, ਉਹ ਕੀ ਚੱਕਰ ਆ?
ਉਹ ਬਈ ਜੇਲ੍ਹ 'ਚ ਇੱਦਾਂ ਵੀ ਜਦੋਂ ਬੰਦੇ ਨੂੰ ਨਾ ਸਾਰੇ ਕੱਪੜੇ ਲਹਾ ਲੈਂਦੇ ਆ ਉਹ, ਉਹ ਟੋਟਲ ਟਾਈਮ ਦਿੰਦੇ ਆ ਪੰਜ ਮਿੰਟ।
ਠੀਕ ਹੈ ਬਈ।
ਜਿਵੇਂ ਆਪਣੇ ਪਿੰਡਾਂ 'ਚ ਹੁੰਦਾ ਹੈ ਨਾ ਸਿਸਟਮ, ਬਹੁਤ ਵੱਡੀ ਖੇਲ ਦੀ ਸਿਸਟਮ ਵਾਲਾ ਸਿਸਟਮ ਆ ਉਹ।
ਖੇਲ ਸੀਗੀ ਜੇ ਫਿਲਮ 'ਚ ਹੁੰਦੀ ਹੈ।
ਹਾਂ, ਬਹੁਤ ਵੱਡੀ ਖੇਲ ਫਿਲਮਾਂ 'ਚ ਰੀਅਲ ਆ ਉਹ ਚੀਜ਼ਾਂ। ਉਹ ਜੇਲ੍ਹ ਦੇ ਅੰਦਰਲੀ ਹਕੀਕਤ ਆ, ਠੀਕ ਹੈ ਨਾ, ਉਹ ਬਾਹਰਲੀ ਉਹ ਰੀਅਲ ਮਤਲਬ ਕਿ ਖੇਲ ਜਿਹੀ ਹੁੰਦੀ ਆ ਬਹੁਤ ਵੱਡੀ।
ਹੂੰ ਹੂੰ।
ਉਹ ਗਿਣਤੀ ਦੇ ਪੰਜ ਮਿੰਟ ਦਿੰਦੇ ਆ ਵੀ ਜਿਹੜਾ ਪੰਜਾਂ ਮਿੰਟਾਂ 'ਚ ਬਾਹਰ ਆ ਗਿਆ ਆ ਗਿਆ, ਨਹੀਂ ਤਾਂ ਫਿਰ ਉਹ ਬੰਦੇ ਦਾ ਤੈਨੂੰ ਪਤਾ ਹੀ ਉੱਥੇ ਵੀ ਕੁੱਟਮਾਰ ਕਰਦੇ ਆ ਪੰਜਾਂ ਮਿੰਟਾਂ 'ਚ ਜੇ ਨਾ ਆਇਆ ਉਹ, ਕਿਉਂਕਿ ਉਹ ਹਕੀਕਤ ਅੰਦਰਲੀ ਆ, ਉਹ ਕੋਈ ਚੀਜ਼ਾਂ ਬਾਹਰ ਨਹੀਂ ਲਿਆਉਂਦਾ, ਕੋਈ ਦੱਸਦਾ ਕੋਈ ਨਹੀਂ ਦੱਸਦਾ। ਉਹ ਬੰਦੇ ਦੀ ਆਪਦੀ ਪਰਸਨਲ ਲਾਈਫ ਹੋ ਜਾਂਦੀ ਹੈ, ਕੋਈ ਨਹੀਂ ਸਾਹਮਣੇ ਆਉਂਦਾ ਕੈਮਰੇ ਦੇ। ਆਪਾਂ ਤੇਰੇ ਸਾਹਮਣੇ ਆਏ ਹਾਂ, ਆਪਾਂ ਤੈਨੂੰ ਦੱਸੀ ਜਿਹੜੀ ਚੀਜ਼ਾਂ, ਬਾਕੀ ਤੁਸੀਂ ਆਪ ਦੇਖ ਲਓ ਹਨਾ, ਸਹੀ ਹੈ ਨਾ ਸਿਸਟਮ?
ਬਈ ਬਈ ਟੀਮ ਬਣਾਈ ਹੁੰਦੀ ਹੈ, ਕਿਵੇਂ ਆਪਾਂ ਕਹਿੰਦੇ ਦਸ ਬਾਰਾਂ ਦੀ ਟੋਲੀ ਬਣਾਈ ਹੁੰਦੀ ਹੈ, ਜਿਵੇਂ ਟੋਲੀ ਬਣਾ ਕੇ ਰੱਖਦੇ ਜੇਲ੍ਹ 'ਚ?
ਨਹੀਂ ਯਾਰ, ਜਿਵੇਂ ਕਿ ਮਤਲਬ ਕਿ ਉੱਥੇ ਹੁੰਦੇ ਆ ਕਿ ਏ ਬੀ ਸੀ ਗਰੁੱਪ ਹੁੰਦੇ ਆ, ਮਤਲਬ ਕਿ ਜੇਲ੍ਹਾਂ ਹੁੰਦੀਆਂ ਉਹ।
ਠੀਕ ਹੈ।
ਜਿਵੇਂ ਹੁਣ ਮੈਂ ਸੀਗਾ, ਜਦੋਂ ਜਿਹੜਾ ਨਵਾਂ ਬੰਦਾ ਜਾਂਦਾ ਜੇਲ੍ਹ 'ਚ, ਉਹਨੂੰ ਏ 'ਚ ਰੱਖਿਆ ਜਾਂਦਾ। ਜਦੋਂ ਏ 'ਚ ਉਦੋਂ ਪੰਦਰਾਂ ਦਸ ਪੰਦਰਾਂ ਦਿਨ ਲਗਾਉਂਦੇ ਆ, ਫਿਰ ਉਹਨੂੰ ਬੀ 'ਚ ਸਿੱਟਿਆ ਜਾਂਦਾ। ਬੀ ਤੋਂ ਬਾਅਦ ਉਹਨੂੰ ਸੀ 'ਚ, ਮਤਲਬ ਕਿ ਸ਼ਡਿਊਲ ਉਹ ਕਰੀ ਜਾਂਦੇ ਆ, ਚੇਂਜ ਕਰੀ ਜਾਂਦੇ।
ਹੌਲੀ ਹੌਲੀ ਪੱਕਾ ਕਰਦੇ ਜਾਂਦੇ ਆ।
ਹਾਂ ਵੀ ਉੱਥੋਂ ਚੇਂਜ ਕਰਕੇ ਫਿਰ ਉਹ ਦੂਜੀ ਜੇਲ੍ਹ 'ਚ ਮਾਰਦੇ ਆ, ਦੂਜੀ ਤੋਂ ਤੀਜੀ 'ਚ, ਤੀਜੀ ਤੋਂ ਚੌਥੀ 'ਚ, ਫਿਰ ਬਾਅਦ ਚੌਥੀ ਬਾਅਦ ਤਿੰਨ ਮਹੀਨੇ ਲਗਾਉਂਦੇ ਆ, ਤਿੰਨ ਮਹੀਨੇ ਬਾਅਦ ਇੰਡੀਆ ਭੇਜ ਦਿੰਦੇ ਆ।
ਜੇ ਚੌਥੀ 'ਚ ਵਗ ਗਿਆ ਤੋਂ ਬਾਅਦ ਬਈ? ਅੱਛਾ ਬਈ, ਉਹ ਖਾਣੇ ਪੀਣੇ ਦਾ ਕੀ ਦਿੰਦੇ ਆ ਉੱਥੇ?
ਖਾਣੇ ਪੀਣੇ ਨੂੰ ਵੀਰੇ ਸੁਬਾਹ ਦੇ ਟਾਈਮ ਤਾਂ ਉਹ ਚਾਹ ਨਾਲ ਬ੍ਰੈਡ ਦਿੰਦੇ ਆ, ਗਰਮ ਪਾਣੀ ਹੋ ਗਿਆ ਜਿਵੇਂ, ਅਤੇ ਦਸ ਗਿਆਰਾਂ ਵਜੇ ਚਿਕਨ ਆਉਂਦਾ, ਸੁੱਕੇ ਚੌਲ ਹੁੰਦੇ ਆ।
ਠੀਕ ਹੈ।
ਤੇ ਦੁਪਹਿਰ ਦੀ ਮਤਲਬ ਕਿ ਅੱਧ ਮਰੀ ਮੱਛੀ ਤੇ ਚੌਲ ਹੁੰਦੇ ਆ, ਸ਼ਾਇਦ ਇੱਕ ਮਤੀਰਾ ਦਿੰਦੇ ਆ ਖਾਣ ਨੂੰ, ਫਲ ਫਰੂਟ, ਬਸ ਆਹ ਚੀਜ਼ਾਂ ਹੀ ਹੁੰਦੀਆਂ ਉੱਥੇ।
ਸੌਣ ਸੌਣ ਦਾ
ਫਿਰ ਸੌਣ ਦਾ ਬਈ ਉੱਥੇ ਕੋਈ ਵੀ ਸਿਸਟਮ ਇੱਦਾਂ ਦਾ ਨਹੀਂ ਹੈਗਾ ਜੇ ਆਪਾਂ ਸੋਚੀਏ ਤਾਂ ਨਰਕ ਹੀ ਆ, ਤੈਨੂੰ ਪਹਿਲੇ ਦੱਸ ਚੁੱਕਿਆ ਉਹ ਚੀਜ਼ਾਂ।
ਥੱਲੇ ਸੌਣਾ ਪੈਂਦਾ
ਇਕੱਲਾ ਫਰਸ਼ ਆ ਇਕੱਲਾ, ਨਾ ਕੁਛ ਉੱਤੇ ਲੈਣ ਨੂੰ ਆ ਨਾ ਕੁਛ ਹੋਰ ਆ, ਵੀ ਨਰਕ ਆ ਉਹ ਯਾਰ ਉੱਥੇ ਉਸ ਟਾਈਮ 'ਤੇ। ਬੰਦਾ ਸੋਚਦਾ ਵੀ ਯਾਰ ਇੱਦੋਂ ਵਧੀਆ ਮੈਂ ਇੰਡੀਆ ਹੋਵਾਂ ਤਾਂ ਵਧੀਆ ਸੀ।
ਬਈ। ਫਿਰ ਤੁਸੀਂ ਬਾਹਰ ਕਿਵੇਂ ਆਏ?
ਬਾਹਰ ਯਾਰ ਆਪਣਾ ਸੀਗੇ ਯਾਰ ਦੋਸਤ ਬਹੁਤ ਵਧੀਆ ਸੀ ਮਲੇਸ਼ੀਆ ਦੇ, ਅਤੇ ਆਪਣਾ ਸਰਕਲ ਵਧੀਆ ਸੀਗਾ। ਭਰਾ ਆਪਣੇ ਅੱਜ ਵੀ ਆਪਣੇ ਮੋਢਾ ਦੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਉਹ, ਬਹੁਤ ਹੈਲਪ ਕੀਤੀ ਆਪਣੇ ਭਰਾਵਾਂ ਨੇ, ਅਤੇ ਉਹਨਾਂ ਦੇ ਬਦੌਲਤ ਅੱਜ ਮੈਂ ਫੇਰ ਦੁਬਾਰਾ ਮਲੇਸ਼ੀਆ ਵਿੱਚ ਐਂਟਰ ਹੋਇਆ। ਸਹੀ ਹੈ ਨਾ? ਆਪਾਂ ਦਿਲ ਦਿਲੋਂ ਧੰਨਵਾਦ ਕਰਦੇ ਹਾਂ ਉਹ ਭਰਾਵਾਂ ਦਾ ਜਿਨ੍ਹਾਂ ਨੇ ਆਪਣੀ ਸਪੋਰਟ ਕੀਤੀ ਇਹ ਚੀਜ਼ ਲਈ ਅਤੇ ਆਪਾਂ ਨੂੰ ਦੁਬਾਰਾ ਮਲੇਸ਼ੀਆ 'ਚ ਐਂਟਰ ਕਰਾਇਆ। ਦਿਲੋਂ ਧੰਨਵਾਦ।
ਕਿੰਨੇ ਟਾਈਮ ਬਾਅਦ ਬਈ ਬਾਹਰ ਕਢਾਏ ਸੀ ਫਿਰ ਤੁਹਾਨੂੰ?
ਬਈ ਮੈਂ ਚਾਰ ਤਰੀਕ ਨੂੰ ਚੱਕਿਆ ਗਿਆ ਸੀ, ਤੇਰਾਂ ਤਰੀਕ ਨੂੰ ਬਾਹਰ ਆਇਆ ਸੀਗਾ।
ਕਿੱਥੋਂ ਚੱਕੇ ਗਏ ਸੀ?
ਬੁੱਕੀ ਚੰਗੀ।
ਕਾਰ ਵਾਸਤੇ ਕਿ ਕਿੱਥੋਂ?
ਬਈ ਕਾਰ ਵਾਸ਼ ਦਾ ਕੰਮ ਕਰਦਾ ਸੀ, ਕਾਰ ਵਾਸ਼ ਤੋਂ ਚੱਕਿਆ ਗਿਆ ਸੀ ਬੁੱਕੀ ਤੇ।
ਉਹ ਕਿਵੇਂ ਕੰਪਲੀਟ ਕਰਦੇ ਕਿ ਐਂ ਪਤਾ ਲੱਗੇਗਾ?
ਬਈ ਯਾਰ ਕਿਸੇ ਨੇ ਨਾ ਪਹਿਲਾਂ ਉੱਥੇ ਹੋਰ ਮੁੰਡੇ ਕੰਮ ਕਰਦੇ ਸੀਗੇ ਉੱਥੇ, ਕੋਈ ਉਹਨਾਂ ਦਾ ਹੋਊਗਾ ਕੋਈ ਪਹਿਲਾਂ, ਹਾਂ ਤੇ ਪੰਜਾਬੀ ਸੀਗੇ ਉਹ, ਉਹਨਾਂ ਦਾ ਕੋਈ ਪ੍ਰੋਸੈਸ ਸੀਗਾ, ਉਹਨਾਂ ਦੀ ਕੋਈ ਕੰਪਲੇਂਟ ਹੋਈ ਸੀਗੀ, ਉਹਨਾਂ ਦੀ ਵਜ੍ਹਾ ਨਾਲ ਗਲਤ ਰੋਂਗ ਬੰਦਾ ਕਹਿੰਦੇ ਚੱਕਿਆ ਜਾਂਦਾ, ਉਹ ਚੱਕਿਆ ਮੈਂ ਚੱਕਿਆ ਗਿਆ ਉਹਨਾਂ ਦੀ ਵਜ੍ਹਾ ਨਾਲ, ਤਾਂ ਕਰਕੇ ਉਹਨਾਂ ਦੀ ਥੋੜ੍ਹੀ ਜਿਹੀ ਗਲਤੀ ਸੀਗੀ, ਤਾਂ ਕਰਕੇ ਹੋਰ ਬੰਦਾ ਚੱਕਿਆ ਗਿਆ।
ਪੰਜਾਬੀ ਸੀ? ਅੱਛਾ
ਚੱਕਣਾ ਕੋਈ ਹੋਰ ਸੀ ਉਹਨਾਂ ਨੇ ਅਤੇ ਅਸੀਂ ਦੋ ਬੰਦੇ ਚੱਕੇ ਗਏ ਉਸ ਟਾਈਮ 'ਤੇ, ਤਾਂ ਕਰਕੇ।
ਬਈ ਫਿਰ ਪੈਸੇ ਕਿੰਨੇ ਲੱਗਦੇ ਉੱਥੇ?
ਬਈ ਦੇਖ, ਜੇ ਪਰਮਿਟ ਹੈਗਾ ਫਿਰ ਤਾਂ ਬੰਦੇ ਦਾ ਲੱਗ ਜਾਂਦਾ ਹੈਗਾ ਪੰਜ ਛੇ ਹਜ਼ਾਰ ਜੇ ਹੈਗਾ ਮਲੇਸ਼ੀਆ ਦਾ, ਅਤੇ ਜੇ ਨਹੀਂ ਹੈਗਾ ਫਿਰ ਵੀ ਫਿਰ ਚਾਰ ਪੰਜ ਹਜ਼ਾਰ, ਫਿਰ ਵੀ ਪ੍ਰੋਸੈਸ ਉਹੀ ਆ, ਪੈਸੇ ਲੈਣੇ ਯਾਰ ਉਹਨਾਂ ਨੇ ਮੇਨ ਚੀਜ਼।
ਇਹ ਮਲੇਸ਼ੀਆ ਦਾ? ਹੂੰ ਕੁੱਟ ਉਨੀ ਮਾਰ ਕਰਨੀ ਆ।
ਵੀਰੇ ਕੁੱਟ ਤਾਂ ਤੂੰ ਪੁੱਛ ਹੀ ਨਾ, ਮੈਂ ਜਦੋਂ ਆਇਆ ਜਦੋਂ ਆਇਆ ਸੀ ਤੇਰਾਂ ਤਰੀਕ ਨੂੰ ਤਾਂ ਮੈਥੋਂ ਤੁਰਿਆ ਵੀ ਨਹੀਂ ਸੀ ਜਾਂਦਾ।
ਇੰਨਾ ਕੁੱਟਦੇ ਬਈ?
ਬਹੁਤ ਜ਼ਿਆਦਾ ਬਈ, ਅਤੇ ਤੁਰਿਆ ਵੀ ਨਹੀਂ ਸੀ ਜਾਂਦਾ। ਮੇਰੇ ਨਾਲ ਮੁੰਡੇ ਰਹਿੰਦੇ ਸੀਗੇ, ਉਹਨਾਂ ਨੇ ਭਰਾ ਆਪਣੇ ਉਹਨਾਂ ਨੇ ਹੈਲਪ ਕੀਤੀ, ਗਰਮ ਤੇਲ ਕਰਕੇ ਮਸਾਜ ਮਸੂਜ ਕੀਤੀ, ਦੋ ਤਿੰਨ ਦਿਨ ਆਪਾਂ ਨੂੰ ਵਧੀਆ ਸਾਂਭਿਆ। ਅਤੇ ਇਹ ਤੋਂ ਬਾਅਦ ਆਪਾਂ ਆਪਦਾ ਕੰਮ ਫੇਰ ਸਟਾਰਟ ਕੀਤਾ ਨਵੇਂ ਸਿਰੋਂ, ਉੱਥੇ ਫੇਰ ਕੰਮ ਸਟਾਰਟ ਕੀਤਾ ਵੀ ਇੱਦਾਂ ਨਹੀਂ ਆਪਾਂ ਕੰਮ ਚੇਂਜ ਕੀਤਾ। ਤਾਂ ਕਰਕੇ ਭਰਾ ਆਪਣੇ ਬਹੁਤ ਵਧੀਆ ਸੀ, ਆਪਾਂ ਦੇ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ ਵੀ ਆਪਣੇ ਨਾਲ।
ਕਰਨਾ ਵੀ ਚਾਹੀਦਾ ਬਈ, ਜਿਹੜੇ ਮਾੜੇ ਵਕਤ ਖੜ ਜਾਣ ਨਾ।
ਨਹੀਂ ਆਪਣੇ ਨਾਲ ਵੀਰੇ ਆਪਣੇ ਯਾਰ ਇੱਦਾਂ ਦੇ ਵੀ ਹਰ ਇੱਕ ਟਾਈਮ ਖੜ੍ਹਦੇ ਆ ਯਾਰ। ਆਪਾਂ ਐਵੇਂ ਕਿਸੇ ਨੂੰ ਹੈ ਨਾ ਕਹੀ ਚੱਲੀਏ ਵੀ ਯਾਰ ਆਹ ਨਹੀਂ ਖੜ੍ਹਾ, ਆਪਾਂ ਸਾਰਿਆਂ ਦਾ ਦਿਲੋਂ ਕਰਦੇ ਹਾਂ ਨਾ, ਦਿਲੋਂ ਧੰਨਵਾਦ ਉਹਨਾਂ ਜਿਹੜੇ ਖੜ੍ਹਦੇ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਔਖੇ ਵੇਲੇ ਸੌਖੇ ਵੇਲੇ, ਕਿਉਂਕਿ ਅੱਜ ਦੇ ਸਮੇਂ 'ਚ ਬਈ ਯਾਰੀ ਉਹ ਆ ਜਿਹੜਾ ਮਾੜੇ ਟਾਈਮ 'ਚ ਬੰਦੇ ਨਾਲ ਖੜ੍ਹੇ, ਕਿਉਂਕਿ ਚੰਗੇ ਟਾਈਮ 'ਚ ਤਾਂ ਹਰ ਇੱਕ ਹੀ ਆ ਕੇ ਖੜ੍ਹ ਜਾਂਦਾ ਵੀਰੇ। ਸਹੀ ਹੈ।
ਬਈ ਇੰਡੀਆ ਕੀ ਕੰਮ ਕਰਦੇ ਸੀ?
ਇੰਡੀਆ ਬਈ ਮੈਂ ਗੱਡੀ ਚਲਾਉਂਦਾ ਸੀਗਾ। ਦੁੱਧ ਵਾਲੀ, ਜਿਹੜੀ ਦੁੱਧ ਵਾਲੀ ਨਹੀਂ ਹੁੰਦੀ ਆਪਣੇ, ਉਹ ਚਲਾਉਂਦੇ।
ਗੱਡੀ ਕਿਵੇਂ? ਆਹ ਦੁੱਧ ਵਾਲੀ। ਉਹ ਕੈਂਟਰ ਜਿਹੇ ਹੁੰਦੇ?
ਹਾਂਜੀ। ਉਹ ਕੰਮ ਕਰ ਨਹੀਂ, ਉਹ ਮੁੰਡਾ ਸੀਗਾ ਆਪਣਾ ਯਾਰ ਦੋਸਤ ਖਾਸ ਸੀ, ਦੀਸ਼ਾ ਸੰਧੂ, ਉਹਦਾ ਕਰਕੇ ਉਹਦੇ ਨਾਲ ਲੱਗੇ ਹੋਏ ਸੀਗੇ।
ਅੱਛਾ, ਡੈਰੀ ਸੀ ਉਹਦੀ? ਠੀਕ ਹੈ। ਠੀਕ ਹੈ।
ਤੇ ਕੀਤਾ ਉਹਦੇ ਨਾਲ ਤਿੰਨ ਚਾਰ ਸਾਲ ਕੰਮ।
ਠੀਕ ਹੈ।
ਉਹ ਤੋਂ ਬਾਅਦ ਸਬੱਬ ਬਣਿਆ ਬਾਹਰ ਆਉਣ ਦਾ।
ਹੂੰ। ਨਹੀਂ, ਉਹ ਕਾਹਤੋਂ ਛੱਡਤਾ ਬਾਈ?
ਵੈਸੇ ਹੀ ਆਪਾਂ ਮਤਲਬ ਕਿ ਮੈਂ ਮੇਰੇ ਮਨ 'ਚ ਸੀਗਾ ਯਾਰ ਬਾਹਰ ਦੇਖੀਏ ਕੀ ਕੁਛ ਆ, ਬਾਹਰਲੀ ਦੁਨੀਆ ਦੇਖੀਏ, ਕਿਉਂਕਿ ਆਪਾਂ ਦੇਖਦੇ ਹਾਂ ਨਾ ਵੀ ਦੂਜੇ ਦੀ ਥਾਲੀ 'ਚ ਸ਼ਾਇਦ ਆਪਾਂ ਨੂੰ ਲੱਡੂ ਵੱਡਾ ਲੱਗਦਾ।
ਹੂੰ।
ਮੈਂ ਵੀ ਸੋਚਿਆ ਵੀ ਚੱਲ ਯਾਰ ਇੱਥੇ ਪੰਦਰਾਂ ਵੀਹ ਹਜ਼ਾਰ ਨਾਲ ਕੀ ਬਣਨਾ, ਬਾਹਰ ਜਾ ਕੇ ਸ਼ਾਇਦ ਆਪਾਂ ਵੱਧ ਕਮਾ ਲਈਏ। ਤੇ ਉਹ ਇੱਦਾਂ ਦਾ ਕਰਕੇ ਚੱਕਰ ਸੀਗਾ, ਆਪਾਂ ਕੰਮ ਛੱਡਿਆ, ਫਿਰ ਬਾਹਰ ਆ ਗਏ। ਦਸ ਪੰਦਰਾਂ ਦਿਨ ਵਿਹਲੇ ਰਹੇ, ਤੋਂ ਬਾਅਦ ਬਾਹਰ ਆ ਗਏ।
ਹੂੰ।
ਤਾਂ ਕਰਕੇ।
ਬਈ ਫਸਟ ਟਾਈਮ ਹੀ ਘਰ ਵਾਸਤੇ ਲੱਗੇ ਹੋ ਕਿ ਪਹਿਲਾਂ ਕਿਤੇ ਹੋਰ ਵੀ ਕੰਮ ਕਰਦੇ?
ਵੀਰੇ ਫਸਟ ਟਾਈਮ ਜਦੋਂ ਮੈਂ ਆਇਆ ਸੀਗਾ ਮਲੇਸ਼ੀਆ 'ਚ, ਮੈਂ ਰੈਸਟੋਰੈਂਟ 'ਤੇ ਕੰਮ ਕੀਤਾ ਸੀਗਾ ਦੋ ਸਾਲ ਲਗਾਤਾਰ।
ਠੀਕ ਹੈ, ਦੋ ਸਾਲ।
ਹਾਂਜੀ ਵੀਰੇ, ਦੋ ਸਾਲ ਲਗਾਤਾਰ ਕੰਮ ਕੀਤਾ ਅਤੇ ਤੋਂ ਬਾਅਦ ਉੱਥੇ ਕੁਛ ਪ੍ਰੋਬਲਮ ਆਈਆਂ ਤਾਂ ਮੈਨੂੰ ਨਹੀਂ ਸੈੱਟ ਲੱਗਿਆ, ਮੈਂ ਕੰਮ ਚੇਂਜ ਕਰ ਲਿਆ। ਇੱਦਾਂ ਕਰਕੇ।
ਬਈ ਕਿਵੇਂ ਕਹਦੇ ਇੱਥੇ ਸੈਲਰੀ ਸੁਲਰੀ ਦੱਬੀ ਜਾਂਦੀ ਆ, ਉਹ ਹਕੀਕਤ ਆ ਕਿ ਐਵੇਂ ਕਹਿ ਦਿੰਦੇ ਆ?
ਬਈ ਹਕੀਕਤ ਵੀ ਆ, ਸੌ 'ਚ ਸੌ ਪਰਸੈਂਟ ਇਹ ਗੱਲ ਸਹੀ ਵੀ ਆ, ਪਰ ਆਪਣੇ ਨਾਲ ਇੱਦਾਂ ਤਾਂ ਕਦੇ ਹੋਇਆ ਨਹੀਂ ਗਾ। ਆਪਾਂ ਨਾ ਤੈਨੂੰ ਕਹਿ ਦਈਏ ਐਵੇਂ, ਉਹ ਚੀਜ਼ ਨਹੀਂ ਹੈਗੀ। ਕਈਆਂ ਨਾਲ, ਬਹੁਤ ਜਣਿਆਂ ਨਾਲ ਹੁੰਦੀ ਆ, ਬੰਦੇ ਦੱਸਦੇ ਹੱਡ ਬੀਤੀ ਬਈ ਯਾਰ ਮੇਰੇ ਨਾਲ ਇੱਦਾਂ ਹੋਇਆ, ਮੇਰੀ ਸੈਲਰੀ ਮਰ ਗਈ ਹੈ ਨਾ। ਪਰ ਆਪਣੇ ਨਾਲ ਅੱਜ ਤੱਕ ਇੱਦਾਂ ਤਾਂ ਨਹੀਂ ਹੋਇਆ ਗਾ। ਆਪਾਂ ਵੀ ਕਿਸੇ ਨੂੰ ਮਾੜਾ ਕਹੀਏ, ਉਹ ਵਧੀਆ ਨਹੀਂ ਹੁੰਦੀ ਚੀਜ਼ ਹੈ ਨਾ।
ਬਈ ਇੱਕ ਆਪਣਾ ਕੈਮਰਾ ਚੱਲ ਰਿਹਾ ਸਾਹਮਣੇ, ਨਵੇਂ ਬੰਦੇ ਆਉਣ ਉਹਨਾਂ ਨੂੰ ਕਿਵੇਂ ਆਉਣਾ ਚਾਹੀਦਾ?
ਹਾਂਜੀ ਬਈ ਨਵੇਂ ਬੰਦਿਆਂ ਨੂੰ ਇਹੀ ਤਾਂ ਆਪਣੀ ਤੇ ਵੀ ਆਉਣਾ ਤਾਂ ਬਈ ਆਪਦਾ ਪਰਮਿਟ ਦੇ ਥਰੂ ਆਓ, ਠੀਕ ਆ ਨਾ। ਵੀ ਆਪਦਾ ਪਹਿਲਾਂ ਏਜੰਟ ਆ ਜਾਂ ਕੋਈ ਵੀ ਤੁਹਾਡਾ ਕੋਈ ਰਿਸ਼ਤੇਦਾਰ ਆ, ਉਹਨਾਂ ਦੀ ਗੱਲਾਂ ਵਿੱਚ ਨਾ ਆਓ, ਆਪਦੇ ਜਿਹੜੇ ਪ੍ਰੂਫ ਆ ਉਹ ਪੂਰੇ ਕਰਕੇ ਲੈ ਕੇ ਆਓ। ਬਾਅਦ 'ਚੋਂ ਇੱਥੇ ਬਹੁਤ ਪ੍ਰੋਸੈਸ, ਮਤਲਬ ਕਿ ਬਹੁਤ ਹਾਲਾਤ ਮਾੜੇ ਆ ਇਸ ਟਾਈਮ 'ਤੇ ਤਾਂ, ਵੀ ਤੈਨੂੰ ਪਤਾ ਪ੍ਰੈਸੀਆਂ ਹਰ ਇੱਕ ਜਗ੍ਹਾ 'ਤੇ ਹੋ ਰਹੀਆਂ ਹੈਗੀਆਂ। ਤਾਂ ਆਪਦੇ ਪ੍ਰੂਫ ਪੂਰੇ ਵਧੀਆ ਏਜੰਟ ਨਾਲ ਗੱਲ ਕਰੋ। ਕੋਈ ਨਹੀਂ, ਪੈਸੇ ਆ, ਪੈਸੇ ਭਾਵੇਂ ਵੱਧ ਲੱਗ ਜਾਣ ਯਾਰ, ਉਹ ਚੀਜ਼ ਦਾ ਕੋਈ ਦੁੱਖ ਨਹੀਂ, ਪਰ ਬੰਦਾ ਇੱਕ ਤੌਰ 'ਤੇ ਪੱਕੇ ਤੌਰ 'ਤੇ ਹੋ ਜਾਂਦਾ ਵੀ ਹਾਂ ਵੀ ਆਪਣੇ ਕੋਲ ਡਾਕੂਮੈਂਟ ਹੈਗੇ ਆ। ਕਿਉਂਕਿ ਬਾਅਦ 'ਚ ਕਈ ਬੰਦੇ ਇੱਦਾਂ ਦੇ ਆ ਵੀ ਜਿਨ੍ਹਾਂ ਨੂੰ ਕੋਈ ਛਡਾਉਣ ਵੀ ਨਹੀਂ ਜਾਂਦਾ, ਸਹੀ ਹੈ ਨਾ। ਕਈ ਇੰਨੇ ਘਰੋਂ ਡਾਊਨ ਮਤਲਬ ਹੁੰਦੇ ਆ, ਗਰੀਬ ਹੁੰਦੇ ਆ, ਵਿਚਾਰਿਆਂ ਦੇ ਨਹੀਂ ਹੁੰਦੇ ਕੋਲੇ ਪੈਸੇ ਧੇਲੇ। ਅੱਜ ਦੇ ਸਮੇਂ 'ਚ ਤੈਨੂੰ ਪਤਾ ਸਾਰਿਆਂ ਨਾਲੋਂ ਮੇਨ ਚੀਜ਼ ਹੈਗੀ ਆ ਮੇਨ, ਉਹ ਹੈਗੀ ਆ ਮਨੀ।
ਹੂੰ।
ਕਿਸੇ ਟਾਈਮ ਬੰਦੇ ਕੋਲੇ ਹੁੰਦੀ ਆ, ਕਿਸੇ ਟਾਈਮ ਨਹੀਂ ਹੁੰਦੀ। ਇੱਦਾਂ ਕਰਕੇ ਆਪਾਂ ਤਾਂ ਸਾਰਿਆਂ ਨੂੰ ਇਹ ਰਾਏ ਦਿੰਦੇ ਹਾਂ ਵੀ ਜਿਹੜਾ ਵੀਰੇ ਨੇ ਵੀ ਆਉਣਾ, ਵੀਰ ਨੇ, ਭਰਾ ਨੇ, ਅੱਧੇ ਏਜੰਟ ਨੂੰ ਕਹੋ ਬਈ ਮੈਨੂੰ ਪਰਮਿਟ ਦਵਾ ਕੇ ਦਿਓ, ਮੈਂ ਫੇਰ ਆਊਂਗਾ। ਕੋਈ ਨਹੀਂ, ਪੈਸੇ ਵੱਧ ਲੈ ਲਾ, ਪਰ ਵੀ ਮੈਂ ਦੋ ਨੰਬਰ 'ਚ ਨਹੀਂ ਜਾਣਾ ਹੈਗਾ।
ਹੂੰ, ਕਿਉਂਕਿ ਬਈ ਉਹਦੇ ਵਰਗੀ ਰੀਸ ਨਹੀਂ, ਦਸ ਹਜ਼ਾਰ ਵੀਹ ਹਜ਼ਾਰ ਵੱਧ ਲੱਗ ਜੂਗਾ, ਪ੍ਰੋਪਰਲੀ ਇੱਕ ਨੰਬਰ ਤੇ ਕੰਮ ਹੋਵੇ।
ਬਈ ਉਹਦਾ ਦੁੱਖ, ਹਾਂ ਬਈ ਉਹਦਾ ਦੁੱਖ ਨਹੀਂ ਯਾਰ, ਪੈਸੇ ਲੱਗਿਆਂ ਦਾ ਦੁੱਖ ਨਹੀਂ, ਪਰ ਜਿਹੜੀਆਂ ਚੀਜ਼ਾਂ ਉੱਥੇ ਜਾ ਕੇ ਫੇਸ ਕਰਨੀਆਂ ਪੈਂਦੀਆਂ ਨਾ, ਉਹ ਮੈਨੂੰ ਪਤਾ ਗਾ, ਜਾਂ ਜਿਹੜੇ ਮੇਰੇ ਨਾਲ ਰਹਿ ਕੇ ਗਏ ਉਹ ਜੇਲ੍ਹ 'ਚ, ਉਹਨਾਂ ਨੂੰ ਵੀ ਉਹ ਪ੍ਰੋਸੈਸ ਕਿੱਦਾਂ, ਵੀ ਉਹ ਕਿੱਦਾਂ ਲੰਘਦੇ ਆ ਦਿਨ।
ਹੂੰ। ਬਈ ਕੰਧਾਂ ਕਿੰਨੇ ਕਿੰਨੇ ਕੁ ਉੱਚੀਆਂ ਨੇ?
ਕੰਧਾਂ ਤਾਂ ਠੀਕ ਆ, ਪਰ ਜਿਹੜੀਆਂ ਜਾਲੀਆਂ ਉਹ 'ਚ ਮੰਨ ਕੇ ਚੱਲ ਕਿ ਸੁਬਾਹ ਦਾ ਬੰਦਾ ਜਦੋਂ ਆਪਣੇ ਇੱਦਾਂ ਸਵੇਰ ਹੁੰਦੇ ਆ ਇੰਡੀਆ 'ਚ ਆਪਾਂ ਨੂੰ ਦੀਂਹਦਾ ਸੂਰਜ, ਉੱਧਰ ਸੂਰਜ ਚੜ੍ਹਦਾ ਵੀ ਨਹੀਂ ਦੀਂਹਦਾ ਜੇਲ੍ਹ 'ਚ, ਇਕੱਲਾ ਹਨੇਰਾ ਹੀ ਹਨੇਰਾ ਚਾਰੇ ਪਾਸੇ ਤੈਨੂੰ।
ਅੱਛਾ ਬਈ।
ਵੀ ਫਿਲਮਾਂ 'ਚ ਦਿਖਾਇਆ ਜਾਂਦਾ ਵੀ ਇੱਦਾਂ ਜੇਲ੍ਹਾਂ 'ਚ ਜਾਲੀਆਂ ਲੱਗੀਆਂ, ਕੁੱਟਦੇ ਮਾਰਦੇ ਆ ਵੀ ਦੂਜੇ ਕੈਦੀ ਦੂਜੇ ਕੈਦੀਆਂ ਨੂੰ, ਉਹ ਰੀਅਲ ਆ।
ਬਈ ਖਾਣਾ ਕਿੰਨੇ ਟਾਈਮ ਦਿੰਦੇ ਉੱਥੇ?
ਖਾਣਾ ਪੀਣਾ ਤਾਂ ਚਾਰ ਪੰਜ ਟਾਈਮ ਮਿਲਦਾ।
ਚਾਰ ਪੰਜ, ਕਿਹੜੇ ਕਿਹੜੇ ਟਾਈਮ?
ਹਾਂ, ਸੁਬਾਹ ਚਾਰ ਵਜੇ, ਫਿਰ ਅੱਠ ਵਜੇ, ਫਿਰ ਦੁਪਹਿਰੇ, ਫਿਰ ਸ਼ਾਮ ਦੇ ਚਾਰ ਪੰਜ ਵਜੇ, ਫਿਰ ਰਾਤ ਨੂੰ।
ਉਹ ਉਠਾਉਂਦੇ ਸੀ ਕਿ ਕਿਵੇਂ ਸਵੇਰੇ, ਕਿ ਕੋਈ ਚੀਜ਼ ਲੱਗੀ ਹੋਈ ਸੀ ਉੱਥੇ?
ਵੀਰੇ ਉੱਥੇ ਨਾ ਇੱਕ ਅਲਾਰਮ ਜਿਹਾ ਵਾ, ਜੇ ਆਪਾਂ ਸੋਚੀਏ ਤਾਂ ਅਲਾਰਮ ਆ, ਉਹ ਮੰਨ ਕੇ ਚੱਲ ਵੀ ਅੱਧਾ ਘੰਟਾ ਕੁ ਬਾਅਦ, ਅੱਧੇ ਘੰਟੇ ਤੋਂ ਅੱਧਾ ਅੱਧਾ ਘੰਟਾ, ਹਾਂ, ਅੱਧਾ ਘੰਟਾ ਵੱਜਦਾ ਵਾ, ਉਹ ਅੱਧੇ ਘੰਟੇ 'ਚ ਮੰਨ ਕੇ ਚੱਲ ਵੀ ਉਹ ਉਹਨਾਂ ਦਾ ਗੁਲਾਮ ਬਣਾਉਣ ਦਾ ਸਟਾਈਲ ਆ, ਉਹ ਬੰਦੇ ਨੂੰ ਉੱਦਾਂ ਬਿਠਾ ਲੈਂਦੇ ਆ ਨਾ।
ਹਾਂ। ਕਿੱਦਾਂ ਬਿਠਾਉਂਦੇ ਬਈ?
ਉਹ ਹੁਣ ਚੱਲ ਤੈਨੂੰ ਆਫ ਕੈਮਰਾ ਦੱਸ ਦਾਂਗੇ ਆਪਾਂ, ਤੇ ਇੱਥੇ ਤੋਂ ਆਪਣੀ ਪ੍ਰੋਸੈਸ ਆ ਨਾ।
ਹੂੰ ਹੂੰ ਤਾਂ ਵੀ ਬਸ ਐਂ ਦੱਸ ਲਓ ਵੀ ਕਿੱਦਾਂ।
ਜਿਵੇਂ ਕਿ ਆਪਾਂ ਪੈਰਾਂ ਪਾਰ ਪਾ ਲੈਂਦੇ, ਉਹ ਬਹਾ ਲੈਂਦੇ ਆ, ਤੇ ਉਹ ਜਿੰਨਾ ਟਾਈਮ ਬੈਲ ਨਹੀਂ ਵੱਜਦੀ, ਜੇ ਕੋਈ ਬੰਦੇ ਨੇ ਹਲਚਲ ਕੀਤੀ, ਧੌਣ ਘੁਮਾਈ ਜਾਂ ਧੌਣ ਤਾਂਹ ਚੱਕੀ, ਤਾਂ ਉਹ ਫਿਰ ਉਹ ਆ ਕੇ ਬਾਅਦ ਚ ਕੁੱਟਦੇ ਮਾਰਦੇ ਬੰਦੇ ਨੂੰ।
ਹੂੰ ਹੂੰ
ਤੈਨੂੰ ਪਤਾ ਹੀ ਬਾਅਦ ਚ ਉੱਦਾਂ ਦਾ ਸਿਸਟਮ ਹੋ ਜਾਂਦਾ ਕਿ ਦੂਜੇ ਬੰਦੇ ਵੀ ਘਬਰਾ ਜਾਂਦੇ ਜਦੋਂ ਇੱਕ ਦੇ ਆ ਕੇ ਮਤਲਬ ਕਿ ਥੋੜ੍ਹਾ ਜਿਹਾ ਵੀ ਬੰਦਾ ਮਾਰਦਾ, ਦੂਜਾ ਇੰਨਾ ਉਹ ਹੋ ਜਾਂਦਾ, ਨਰਵਸ ਹੋ ਜਾਂਦਾ ਵੀ ਯਾਰ ਆਹ ਕੀ ਹੋ ਗਿਆ। ਤਾਂ ਕਰਕੇ ਉਹ ਉਹ ਬੈਲ ਦਾ ਇੰਨਾ ਕੁ ਹੈ ਵੀ ਜਦੋਂ ਬੈਲ ਵੱਜ ਗਈ, ਉਸ ਤੋਂ ਬਾਅਦ ਤੁਸੀਂ ਸਿੱਧੇ ਸਟੈਂਡ ਅਪ ਹੋ ਸਕਦੇ ਹੋ, ਕੁਛ ਵੀ ਕਰ ਸਕਦੇ ਹੋ, ਪਰ ਜਿੰਨਾ ਟਾਈਮ ਬੈਲ ਨਹੀਂ ਵੱਜਦੀ ਉਨਾ ਟਾਈਮ ਤੁਹਾਨੂੰ ਉਹਨਾਂ ਗੁਲਾਮ ਹੀ ਰਹਿਣਾ ਉਹਨਾਂ ਟਾਈਮ।
ਉਹਨਾਂ ਚੱਕਰ ਐਂ ਹੀ ਰਹਿਣਾ ਬਈ ਹੈਂ, ਜਿੰਨਾ ਚਿਰ ਬੈਲ ਨਹੀਂ ਵੱਜੀ।
ਹਾਂ ਜੀ,
ਜਦੋਂ ਬੈਲ ਵੱਜ ਗਈ ਉਦੋਂ ਪੋਜੀਸ਼ਨ ਚੇਂਜ ਕਰਨੀ ਆ।
ਹਾਂ, ਪੋਜੀਸ਼ਨ ਚੇਂਜ ਕਰਕੇ ਤੂੰ ਹਿੱਲ ਸਕਦਾ, ਕੁਛ ਵੀ ਕਰ ਸਕਦਾ, ਤੇ ਜੇ ਤੂੰ ਪਹਿਲਾਂ ਹਿੱਲ ਗਿਆ ਤਾਂ ਫਿਰ ਤਾਂ ਤੇਰੇ ਕੁੱਟ ਪੈਣੀ ਪੈਣੀ ਹੈ ਲਾਜ਼ਮੀ।
ਉਹ ਫਿਰ ਕਿੰਨਾ ਕੁ ਟਾਈਮ ਬਈ ਦਿੰਦਾ ਵੀ ਪੋਜੀਸ਼ਨ ਚੇਂਜ ਕਰ ਸਕਦਾ ਬੰਦਾ?
ਨਹੀਂ, ਇਹ ਤੋਂ ਬਾਅਦ ਨਹੀਂ ਕਹਿੰਦੇ, ਬੈਲ ਵੱਜ ਗਈ, ਇਹ ਤੋਂ ਬਾਅਦ ਖੇਡ ਖੇਡਾ ਖਤਮ ਉਹ ਚੀਜ਼ ਦਾ।
ਅੱਛਾ, ਇਹ ਦੁਬਾਰਾ।
ਤੇ ਇਹ ਤੋਂ ਬਾਅਦ ਬੰਦਾ ਜੋ ਮਰਜ਼ੀ ਕਰੇ ਆਪਦਾ ਭਾਵੇਂ।
ਠੀਕ ਹੈ, ਪਰ ਸ਼ਾਮ ਨੂੰ।
ਹਾਂ, ਉਹ ਸਿਰਫ ਜਿਵੇਂ ਖਾਣੇ ਟਾਈਮ ਤੋਂ ਪਹਿਲਾਂ ਜਦੋਂ ਕੋਈ ਵੱਡਾ ਅਫਸਰ ਆਉਂਦਾ ਇੱਦਾਂ ਕਰਕੇ ਉਹਦੇ ਹੀ ਆਉਂਦਾ ਉਹ, ਵੀ ਉਹ ਉਹਦੀ ਉਹ ਬੈਲ ਵੱਜਦੀ ਆ, ਜਾਂ ਜਦੋਂ ਖਾਣਾ ਆਉਂਦਾ ਗਾ,
ਹੈ ਸਿਗਨਲ ਦੇ ਲਾ ਦੇ ਵੀ ਉਹ ਸਿਗਨਲ ਹੀ ਹੋਵੇ ਇੱਕ ਵੀ ਕੋਈ ਵੱਡਾ ਅਫਸਰ ਆ ਗਿਆ ਜਾਂ ਵੀ ਪੋਜੀਸ਼ਨ ਚ ਕਰਦਾ ਨਹੀਂ।
ਉਹ ਸਿਗਨਲ ਆ ਉਹਨਾਂ ਦਾ ਆਉਣ ਦਾ। ਅਫਸਰ ਆ ਗਿਆ, ਚੈੱਕ ਕਰਨ ਆ ਗਿਆ ਵੀ ਗਿਣਤੀ ਚੈੱਕ ਕਰਨ ਆ ਗਿਆ ਵੀ ਇੰਡੀਆ ਦੇ ਕਿੰਨੇ ਆ, ਦੂਜੀ ਕੰਟਰੀ ਦੇ ਕਿੰਨੇ ਬੰਦੇ ਆ, ਬਗਾਨੇ ਕਿੰਨੇ ਆ, ਉਹ ਇੱਦਾਂ ਸਾਰੇ ਸਿਸਟਮ ਉਹ ਕਾਊਂਟਿੰਗ ਕਰਦੇ ਆ। ਤੇ ਤੋਂ ਬਾਅਦ ਉਹ ਦੇਖਦੇ ਆ ਵੀ ਆਹ ਬੰਦੇ ਨੂੰ ਇੱਦਾਂ ਕਰਕੇ ਦੂਜੀ ਜੇਲ੍ਹ 'ਚ ਸ਼ਿਫਟ ਕਰਨਾ, ਇਹਨੂੰ ਐਂ ਕਰਨਾ, ਜੋ ਵੀ ਉਹਨਾਂ ਦਾ ਪ੍ਰੋਸੈਸ ਹੁੰਦਾ ਉਹ ਫਿਰ ਉੱਦਾਂ ਕਰਦੇ ਆ।
ਬਈ ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਦਾ, ਜਦੋਂ ਬੰਦਾ ਮੰਨ ਲਓ ਜੇਲ੍ਹ 'ਚ ਹੁੰਦਾ ਹਨਾ, ਆਪਾਂ ਬਾਹਰਲੀ ਕੰਟਰੀ 'ਚ ਬੈਠੇ ਹਾਂ ਹਨਾ, ਉੱਦੇ ਆਪਾਂ ਐ ਸੋਚਦੇ ਆਂਗੇ ਵੀ ਕਿੱਥੇ ਆ ਗਏ, ਤੁਹਾਨੂੰ ਆਸ ਹੈਗੀ ਸੀ ਬਾਹਰ ਜਾਣ ਦੀ?
ਨਹੀਂ ਯਾਰ ਬਈ, ਉਸ ਟਾਈਮ 'ਤੇ ਆਸ ਜਮਾਂ ਬੰਦੇ ਦੀ ਟੁੱਟ ਜਾਂਦੀ ਆ, ਕਿਉਂਕਿ ਜਦੋਂ ਬੰਦਾ ਅੰਦਰ ਜੇਲ੍ਹ 'ਚ ਹੁੰਦਾ ਉਹਨੂੰ ਇੱਦਾਂ ਲੱਗਦਾ ਕਿ ਪਤਾ ਨਹੀਂ ਵੀ ਹੁਣ ਮੈਂ ਆਪਦੀ ਫੈਮਿਲੀ ਨੂੰ ਮਿਲੂੰਗਾ ਜਾਂ ਨਹੀਂ ਮਿਲੂੰਗਾ, ਇੱਦਾਂ ਪ੍ਰੋਸੈਸ ਹੋ ਜਾਂਦਾ ਉਹਨੂੰ, ਕਿਉਂਕਿ ਉਦੋਂ ਉਹਨੂੰ ਡਿਪਰੈਸ਼ਨ ਦਾ ਸ਼ਿਕਾਰ ਕਹਿ ਦੇ ਕਹਿ ਦਿੱਤਾ ਜਾਂਦਾ ਵੀ ਬੰਦੇ ਨੂੰ ਐਂ ਹੁੰਦਾ ਪਤਾ ਨਹੀਂ ਯਾਰ ਹੁਣ ਮੈਂ ਬਾਹਰ ਆਊਂਗਾ ਜਾਂ ਨਹੀਂ, ਹੈ ਨਾ, ਤੇ ਇੱਦਾਂ ਕਰਕੇ ਹੁੰਦਾ।
ਅੱਛਾ।
ਮੈਨੂੰ ਕੋਈ ਆਸ ਉਮੀਦ ਨਹੀਂ ਸੀਗੀ, ਪਰ ਇੱਕ ਮੇਰੇ ਦਿਲ ਤੋਂ ਸੀਗੀ ਉਮੀਦ ਵੀ ਸ਼ਾਇਦ ਮੈਂ ਬਾਹਰ ਜਾਵਾਂ, ਪਰ ਇੱਕ ਦਿਲ ਮੇਰਾ ਐਵੇਂ ਕਹਿੰਦਾ ਚੱਲ ਕੋਈ ਨਾ ਯਾਰ, ਤਿੰਨ ਮਹੀਨੇ ਹੀ ਆ, ਕੱਟ ਲਾਂਗੇ।
ਹੂੰ
ਪਰ ਤਿੰਨ ਮਹੀਨੇ ਉਹ ਮੈਨੂੰ ਲੱਗਦਾ ਕਿ ਉਹ ਬਾਰਾਂ ਦਿਨਾਂ 'ਚ ਮੈਨੂੰ ਬਹੁਤ ਚੀਜ਼ਾਂ ਸਿਖਾ ਗਏ ਉਹ ਚੀਜ਼ ਵੀ ਗਾਂਹ ਨੂੰ ਵੀ ਦੋ ਨੰਬਰ 'ਚ ਜਾਂ ਇੱਦਾਂ ਵੀ ਬੰਦੇ ਨੂੰ ਨਹੀਂ ਆਉਣਾ ਚਾਹੀਦਾ।
ਹੂੰ
ਠੀਕ ਹੈ ਨਾ। ਬੰਦਾ ਇਹ ਸੋਚਦਾ ਕਿ ਵੀ ਮੈਂ ਆਉਂਦਾ, ਬੰਦਾ ਬਹੁਤ ਕੁਛ ਸੋਚ ਕੇ ਯਾਰ ਮੈਂ ਦੋ ਸਾਲ ਲਾਊਂਗਾ ਦੀ ਲਾਈਫ ਸੈੱਟ ਕਰੂੰਗਾ, ਐਂ ਕਰੂੰਗਾ, ਪਰ ਉਹ ਦੋ ਤਿੰਨਾਂ ਸਾਲਾਂ ਦੀ ਗੇਮ ਨਹੀਂ ਹੁੰਦੀ ਵੀਰੇ। ਪ੍ਰੋਸੈਸ ਬਹੁਤ ਲੰਮਾ ਚੱਲਦਾ। ਘਰੋਂ ਬੰਦਾ ਸੋਚ ਕੇ ਆਉਂਦਾ ਵੀ ਮੈਂ ਦੋ ਸਾਲਾਂ 'ਚ ਐਂ ਕਰ ਲੂੰ, ਨਹੀਂ ਯਾਰ ਬਾਈ।
ਹਾਂ, ਕਈ ਬੰਦਿਆਂ ਦੀ ਬਈ ਇਹ ਸੋਚ ਹੁੰਦੀ ਵੀ ਮੈਂ ਦੋ ਤਿੰਨ ਸਾਲ ਲਾ ਕੇ ਆ ਜਾਊਂਗਾ ਵਾਪਸ।
ਇਹ ਹਾਂ, ਕਈ ਬੰਦੇ ਸੋਚਦੇ ਬਈ ਦੋ ਸਾਲਾਂ 'ਚ ਮੈਂ ਕੋਠੀ ਪਾ ਲੂੰਗਾ, ਐਂ ਕਰ ਲੂੰਗਾ, ਪਰ ਉਹ ਕਹਿਣ ਦੀਆਂ ਗੱਲਾਂ ਬਈ ਯਾਰ, ਕਿਉਂਕਿ ਜਦੋਂ ਰਾਹ ਪਏ ਤੇ ਵਾਹ ਪਏ ਤੇ ਪਤਾ ਲੱਗਦਾ ਵੀ ਕਿੰਨਾ ਕੁ ਬੰਦਾ ਉਹ ਚੱਲਦਾ ਗਾ।
ਹੂੰ ਹੂੰ
ਸਹੀ ਹੈ ਨਾ।
ਹੋਰ ਦੱਸੋ ਬਈ ਆਪਣੀ ਲਾਈਫ ਬਾਰੇ।
ਲਾਈਫ ਬਈ ਵਧੀਆ ਹੈਗਾ, ਚੱਲੀ ਜਾਂਦੀ ਬਾਬੇ ਦੀ ਕਿਰਪਾ ਨਾਨਕ ਦੀ।
ਹੁਣ ਬਈ ਉੱਥੇ ਹੀ ਸੇਮ ਜਗ੍ਹਾ ਤੇ ਜਿੱਥੋਂ ਇਮੀਗ੍ਰੇਸ਼ਨ ਨੇ ਚੱਕਿਆ ਜੀ?
ਹਾਂ ਬਈ, ਹਾਂ ਬਈ, ਉੱਥੇ ਹੀ ਕੰਮ ਕਰ ਰਿਹਾ ਮੈਂ ਜਿੱਥੇ।
ਹੁਣ ਡਰ ਨਹੀਂ ਲੱਗਦਾ ਜਦੋਂ ਕੋਈ ਹੂਟਰ ਵੱਜਦਾ ਪੁਲਿਸ ਵਾਲਾ?
ਨਹੀਂ ਬਈ, ਪਹਿਲਾਂ ਹਾਂਜੀ ਬਈ, ਉਹ ਤੁਹਾਡੀ ਗੱਲ ਸਹਿਮਤ ਹਾਂ ਮੈਂ।
ਕਿਉਂਕਿ ਬੰਦੇ ਡਰ ਬਹਿ ਜਾਂਦਾ ਨਾ ਮਨ 'ਚ।
ਉਹ ਜਦੋਂ ਮੈਂ ਆਇਆ ਉਸ ਜੇਲ੍ਹ ਤੋਂ ਆਉਣ ਤੋਂ ਬਾਅਦ ਮੈਨੂੰ ਲੱਗਿਆ ਵੀ ਪ੍ਰੋਸੈਸ ਜਿਹਾ ਇੱਦਾਂ ਹੋਇਆ ਵੀ ਡਿਪਰੈਸ਼ਨ ਦਾ ਸ਼ਿਕਾਰ ਜਿਹਾ ਕਹਿ ਦਈਏ, ਵੀ ਮੈਂ ਸੌਂਇਆ ਕਰਾਂ, ਮੈਨੂੰ ਇੱਦਾਂ ਲੱਗਿਆ ਕਰੇ ਵੀ ਸਾਲਾ ਮੈਂ ਫੇਰ ਉੱਥੇ ਹਾਂ, ਮੈਨੂੰ ਫੀਲ ਹੋਇਆ ਕਦੇ ਉਹ ਚੀਜ਼। ਪਰ ਥੋੜ੍ਹੀ ਥੋੜ੍ਹੀ ਉਹ ਮੇਰੇ ਯਾਰ ਦੋਸਤ ਵਧੀਆ ਸੀ, ਉਹ ਸਰਕਲ 'ਚ ਮੈਂ ਫੇਰ ਬਾਹਰ ਨਿਕਲਿਆ। ਚੱਲ ਹੁਣ ਮੈਨੂੰ ਕੋਈ ਡਰ ਨਹੀਂ ਗਾ, ਹੁਣ ਮੇਰਾ ਉਹ ਮਤਲਬ ਕਿ ਡਰ ਜਿਹਾ ਨਿਕਲ ਗਿਆ ਉਹ ਚੀਜ਼ ਦਾ। ਜਦੋਂ ਮੈਂ ਆਇਆ ਉਦੋਂ ਮੈਨੂੰ ਬਹੁਤ ਤੰਗ ਕੀਤਾ ਉਹ ਦੋ ਤਿੰਨ ਹਫ਼ਤੇ ਤਾਂ ਮੈਂ ਬਹੁਤ ਜ਼ਿਆਦਾ ਉਹ ਮਾੜੇ ਕੱਢੇ
ਭੁਲੇਖੇ ਪਈ ਗਏ।
ਵੀ ਹਾਂ ਬਈ, ਵੀ ਸਾਲਾ ਕੋਈ ਗੇਟ ਵੀ ਖੜਕਾਉਂਦਾ ਸੀ ਤਾਂ ਇੱਦਾਂ ਲੱਗਦਾ ਸੀ ਵੀ ਸਾਲਾ ਫੇਰ ਚੱਕਰ ਪੈ ਗਿਆ ਵੀ।
ਬਈ ਫੇਰ ਵੀ ਤੁਹਾਡੀ ਬਹੁਤ ਜ਼ਿਆਦਾ ਹਿੰਮਤ ਆ ਗਈ, ਤੁਸੀਂ ਹਜੇ ਵੀ ਇਸੇ ਕੰਟਰੀ 'ਚ ਰਹਿ ਰਹੇ। ਨਹੀਂ ਬੰਦੇ ਹੁੰਦੇ ਨੇ ਡਰ ਕੇ ਵਗ ਜਾਂਦੇ ਨੇ ਵਾਪਸ।
ਹਾਂ, ਇਹ ਤਾਂ ਗੱਲ ਹੈਗੀ ਵੀਰੇ, ਆਪਾਂ ਨੂੰ ਹੈ ਨਹੀਂ ਯਾਰ ਇੱਦਾਂ ਦਾ। ਚੱਲ ਜੋ ਹੋਇਆ ਮਾਲਕ ਦੀ ਕਿਰਪਾ, ਜੋ ਲਿਖਿਆ ਉਹੀ ਹੋਣਾ, ਠੀਕ ਹੈ ਨਾ। ਆਪਾਂ ਉਹਦੇ ਬੰਦੇ ਆ, ਜਿਵੇਂ ਉਹਨੇ ਲਿਖਿਆ ਦਾਣਾ ਪਾਣੀ ਉੱਥੇ ਚੁਗਣਾ ਹੀ ਪੈਂਦਾ। ਪਰ ਬਾਕੀ ਇਹ ਆ ਵੀ ਆਪਾਂ ਤਾਂ ਇਹੀ ਕਹਿੰਦੇ ਆ ਵੀ ਆਪਦੇ ਬਈ ਡਾਕੂਮੈਂਟ ਪੂਰੇ ਕਰਾਓ, ਏਜੰਟਾਂ ਦੇ ਝਾਂਸੇ 'ਚ ਨਾ ਆਓ। ਪੈਸੇ ਵੱਧ ਲੱਗ ਜਾਣਗੇ, ਕੋਈ ਦੁੱਖ ਨਹੀਂ ਉਹ ਚੀਜ਼ ਦਾ, ਪਰ ਆਪਦਾ ਸੋਚ ਸਮਝ ਕੇ ਆਓ, ਕਿਤੇ ਵੀ ਜਾਣਾ ਉਹਦਾ ਪਹਿਲਾਂ ਕਲੀਅਰ ਗੱਲ ਕਰ ਲਓ ਬੰਦੇ ਨਾਲ, ਸਹੀ ਹੈ ਨੀ?
ਬਈ ਆਪਣੇ ਇੱਕ ਗੱਲ ਹੋਰ, ਇੰਡੀਆ ਬੈਠੇ ਨੂੰ ਬੰਦੇ ਨੂੰ ਐਂ ਲੱਗਦਾ ਗਾ ਵੀ ਪਤਾ ਨਹੀਂ ਬਹੁਤ ਪੈਸੇ ਕਮਾ ਰਿਹਾ, ਬਹੁਤ ਐਸ਼ ਕਰ ਰਿਹਾ, ਇਹਦੇ ਬਾਰੇ ਦੋ ਲਾਈਨਾਂ ਦੱਸੋ।
ਬਈ ਇੰਡੀਆ ਵਾਲਿਆਂ ਨੂੰ ਹੁਣ ਮੈਂ ਦੱਸ ਕੀ ਕਹਾਂ, ਉਹਨਾਂ ਨੂੰ ਇੱਦਾਂ ਲੱਗਦਾ ਕਿ ਬੰਦਾ ਬਾਹਰ ਗਿਆ ਵੀ ਉਹ ਪਤਾ ਨਹੀਂ ਕਿੰਨੇ ਕੁ ਕਮਾ ਰਿਹਾ, ਕੀ ਕਰ ਰਿਹਾ।
ਦੱਸ।
ਉਹ ਮਤਲਬ ਕਿ ਉਹਦੀ ਲਾਈਫ ਸਟਾਈਲ ਦੇਖ ਕੇ ਉਹ ਪ੍ਰਭਾ- ਪ੍ਰਭਾਵਿਤ ਹੁੰਦਾ ਉਹਦੇ ਲਈ ਵੀ ਹਾਂ ਯਾਰ ਮੈਂ ਉਹਦੇ ਲਈ ਪ੍ਰਭਾਵਿਤ ਹੁੰਦਾ, ਉਹ ਬੰਦੇ ਨੇ ਐਂ ਕੀਤਾ, ਉਹਨੇ ਗੱਡੀ ਲੈ ਲਈ। ਪਰ ਉਹ ਇੱਥੇ ਆ ਕੇ ਪਤਾ ਲੱਗਦਾ ਵੀ ਗੱਡੀ ਭਾਵੇਂ ਉਹ ਕਿਸੇ ਦੀ ਹੋਵੇ, ਪਰ ਗਾਂਹ ਵਾਲੇ ਤੇ ਤਾਂ ਹੌਲ ਪੈ ਜਾਂਦਾ ਬਈ ਉਹ ਗੱਡੀ ਲਈ ਫਿਰਦਾ, ਠੀਕ ਹੈ ਨਾ।
ਹੂੰ
ਉਹਨਾਂ ਨੂੰ ਇੱਦਾਂ ਲੱਗਦਾ ਕਿ ਉੱਥੇ ਪੈਸੇ ਊਈਂ ਬਣਦੇ ਆ। ਬੰਦਾ ਬਾਰਾਂ ਘੰਟੇ ਕੰਮ ਕਰਦਾ, ਠੀਕ ਹੈ, ਇੱਥੇ ਤੈਨੂੰ ਪਤਾ ਵੀ ਇੱਥੇ ਦੀ ਜਿਹੜੀ ਹੈਗਾ ਰੂਲ ਆ ਉਹ ਹੈਗਾ ਬਾਰਾਂ ਘੰਟੇ ਡਿਊਟੀ ਦਾ, ਹੋਰ ਕੰਟਰੀਆਂ 'ਚ ਹੈਗਾ ਅੱਠ ਘੰਟੇ, ਠੀਕ ਆ। ਬਾਰਾਂ ਘੰਟੇ ਕਰਕੇ ਬੰਦਾ ਕੰਮ ਕਰਦਾ, ਫਿਰ ਜਾ ਕੇ ਉਹਨੇ ਨਹਾਉਣਾ, ਰੋਟੀ ਪਾਣੀ ਬਣਾਉਣੀ, ਠੀਕ ਆ ਨਾ, ਉਹਦਾ ਪ੍ਰੋਸੈਸ ਹੁੰਦਾ ਜੋ ਉਹਨੇ ਖਾਣਾ ਪੀਣਾ, ਠੀਕ ਆ। ਤੇਰਾਂ ਚੌਦਾਂ ਘੰਟੇ ਉਹਦੇ ਲੰਘ ਜਾਂਦੇ ਆ, ਫਿਰ ਜਾ ਕੇ ਬੰਦਾ ਸੌਂਦਾ ਜਾਂ ਫੋਨ ਦੇਖਦਾ ਪੰਦਰਾਂ ਵੀਹ ਮਿੰਟ ਆਪਦਾ, ਠੀਕ ਆ।
ਬਈ ਇੱਥੇ ਇੱਕ
ਇਹ ਤੋਂ ਬਾਅਦ ਉਹ ਬੰਦੇ ਨੂੰ ਅਗਲੇ ਨੂੰ ਇੱਦਾਂ ਲੱਗਦਾ ਦੂਜੇ ਦੀ ਲਾਈਫ ਬਹੁਤ ਬਿਹਤਰ ਆ, ਕਿਉਂਕਿ ਆਪਾਂ ਸੋਚਦੇ ਸਿਆਣੇ ਦੇ ਕਹਿਣ ਦੀ ਗੱਲ ਆ, ਦੂਜੇ ਦੇ ਥਾਲੀ 'ਚ ਲੱਡੂ ਵੱਡਾ ਹੁੰਦਾ, ਪਰ ਉਹ ਐ ਨਹੀਂ ਪਤਾ ਕਿ ਸ਼ਾਇਦ ਮਾਲਕ ਨੇ ਉਹਨੂੰ ਵੱਧ ਦਿੱਤਾ ਹੋਵੇ। ਆਪਾਂ ਕਿਸੇ ਨੂੰ ਸੋਚ ਕੇ ਝੁਰੀ ਜਾਈਏ, ਉਹ ਚੀਜ਼ ਗਲਤ ਆ, ਠੀਕ ਆ ਨਾ।
ਹੂੰ ਹੋਰ ਕੋਈ ਦੱਸੋ ਕੋਈ ਗੱਲ?
ਹੋਰ ਬਾਈ ਬਸ ਵਧੀਆ, ਇਹੀ ਆਪਾਂ ਨੂੰ ਸੀਗਾ, ਮੈਂ ਕਿਹਾ ਚੱਲ ਬਾਈ ਨਾਲ ਮਿਲੀਏ, ਕੰਟਰੈਕਟ ਕਰੀਏ ਬਾਈ ਨਾਲ।
ਹੂੰ
ਤੇ ਮੈਂ ਤੁਹਾਡਾ ਨੰਬਰ ਲਿਆ ਸੀ ਮੁੰਡੇ ਤੋਂ, ਯਾਰ ਦੋਸਤ ਆਪਣੇ ਬਹੁਤ, ਤੈਨੂੰ ਪਤਾ, ਤੇ ਇੱਦਾਂ ਕਰਕੇ ਮੈਂ ਕਿਹਾ ਚੱਲ ਗੱਲਬਾਤ ਕਰਦੇ ਹਾਂ ਬਾਈ ਨਾਲ, ਤਾਂ ਕਰਕੇ।
ਅੱਛਾ ਬਈ, ਚਲੋ ਬਈ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਮੌਕਾ ਦਿੱਤਾ। ਆਪਾਂ ਅਗਲੇ ਪੋਡਕਾਸਟ 'ਚ ਫੇਰ ਮਿਲਾਂਗੇ। ਤੁਸੀਂ ਦੁੱਗਣੀਆਂ ਤਿੱਗਣੀਆਂ ਤਰੱਕੀਆਂ ਕਰੋ ਬਈ। ਧੰਨਵਾਦ ਬਈ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
Thank you ਬਾਈ।